ਹੈਲੋ ਐਵਰੀਵਨ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਅੱਜ ਇਸ ਵੀਡੀਓ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਬਹੁਤ ਸਾਰੇ ਬੱਚਿਆਂ ਦੇ ਕਮੈਂਟ ਆ ਰਹੇ ਸੀ ਕਿ ਸਰ, ਤੁਸੀਂ ਨਾ ਪਿੰਡਾਂ ਦੇ ਵਿੱਚ ਚੱਲਣ ਵਾਲੇ ਬਿਜ਼ਨਸ ਬਾਰੇ ਤਾਂ ਦੱਸਤਾ ਸਾਨੂੰ, ਸ਼ਹਿਰਾਂ ਵਿੱਚ ਚੱਲਣ ਵਾਲੇ ਬਿਜ਼ਨਸ ਬਾਰੇ ਵੀ ਕੁਛ ਆਈਡੀਆ ਦਿਓ ਤਾਂ ਜੋ ਅਸੀਂ ਆਪਣਾ ਕੰਮ ਸਟਾਰਟ ਕਰ ਦਈਏ, ਉਹ ਵੀ ਸਟੱਡੀ ਦੇ ਨਾਲ। ਸੋ ਹੁਣ ਆਪਾਂ ਵੀਡੀਓ ਨੂੰ ਸਟਾਰਟ ਕਰਦੇ ਹਾਂ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖ ਲਿਓ ਇਸੇ ਤਰ੍ਹਾਂ ਦੇ ਵੀਡੀਓਸ ਦੇਖਣ ਲਈ। ਇਹਦੇ ਵਿੱਚ ਨਾ ਮੋਸਟ ਫਾਈਵ ਇੰਪੋਰਟੈਂਟ ਪੁਆਇੰਟ ਆ ਜਿਨ੍ਹਾਂ ਨਾਲ ਤੁਸੀਂ ਆਪਣਾ ਬਿਜ਼ਨਸ ਸਟਾਰਟ ਕਰ ਸਕਦੇ ਹੋ। ਕੁਛ ਮੈਂ ਆਪਣੇ ਕੋਲੋਂ ਟਿਪ ਤੁਹਾਨੂੰ ਐਂਡ ਵਿੱਚ ਦਊਂਗਾ ਜੋ ਤੁਸੀਂ ਬਿਨਾਂ ਪੈਸੇ ਤੋਂ ਵੀ ਸਟਾਰਟ ਕਰ ਸਕਦੇ ਹੋ, ਠੀਕ ਹੈ ਨਾ? ਬਟ ਇਹ ਜੋ ਬਿਜ਼ਨਸ ਹੈ, ਇਹਦੇ ਵਿੱਚ ਕੁਛ ਨਾ ਕੁਛ ਤੁਹਾਨੂੰ ਪਹਿਲਾਂ ਇਨਵੈਸਟਮੈਂਟ ਕਰਨਾ ਪੈਣਾ ਹੈ, ਉਸ ਤੋਂ ਬਾਅਦ ਤੁਸੀਂ ਆਪਣਾ ਬਿਜ਼ਨਸ ਸਟਾਰਟ ਕਰ ਸਕਦੇ ਹੋ। ਇੱਥੇ ਪੰਜ ਐਸੇ ਸ਼ਹਿਰੀ ਬਾਜ਼ਾਰ, ਸਿਟੀ ਮਾਰਕੀਟ ਦੇ ਬਿਜ਼ਨਸ ਹਨ ਜਿਨ੍ਹਾਂ ਨਾਲ ਤੁਸੀਂ ਬਹੁਤ ਵਧੀਆ ਕਮਾਈ ਕਰ ਸਕਦੇ ਹੋ। ਫਸਟ ਨੰਬਰ ਤੇ ਜੋ ਆਪਣਾ ਪੁਆਇੰਟ ਹੈ, ਧਿਆਨ ਦਿਓ, ਇੰਪੋਰਟੈਂਟ ਆ, ਕਲੋਥਿੰਗ ਅਤੇ fashion boutique. Clothing fashion boutique ਜੋ ਹੈ, ਜਾਣਕਾਰੀ ਲਈ ਆਪਾਂ ਦੱਸਦੇ ਹਾਂ ਤੁਹਾਨੂੰ, ਕੁਛ ਬੇਸਿਕ ਇਨਫੋਰਮੇਸ਼ਨ ਹੀ ਦਵਾਂਗੇ ਤੁਹਾਨੂੰ। ਸ਼ਹਿਰੀ ਇਲਾਕਿਆਂ ਵਿੱਚ ਨਵੇਂ ਟ੍ਰੈਂਡ ਵਾਲੇ ਕੱਪੜੇ ਅਤੇ ਫੈਸ਼ਨ ਸਮਾਨ ਦੀ ਬਹੁਤ ਮੰਗ ਰਹਿੰਦੀ ਹੈ। ਨਿਵੇਸ਼ ਇੱਕ ਲੱਖ ਤੋਂ ਕੰਮ ਤੁਸੀਂ ਸਟਾਰਟ ਕਰ ਸਕਦੇ ਹੋ। ਅਤੇ ਜੋ ਤੁਸੀਂ ਦਿੱਲੀ ਵਗੈਰਾ ਸ਼ਹਿਰ 'ਚ ਜਾ ਕੇ, ਹੈ ਨਾ ਵੀ, ਤੁਸੀਂ ਮਤਲਬ ਕੋਈ ਵੀ ਕੱਪੜੇ ਜਾਂ ਖਰੀਦਦੇ ਹੋ ਉੱਥੇ, ਤੁਹਾਨੂੰ ਬਹੁਤ ਹੀ ਡਿਸਕਾਊਂਟ 'ਤੇ ਪੱਚੀ ਹਜ਼ਾਰ ਤੋਂ ਤੁਸੀਂ ਸਟਾਰਟ ਕਰ ਸਕਦੇ ਹੋ। ਪੱਚੀ ਹਜ਼ਾਰ ਤੋਂ, ਠੀਕ ਆ, ਪੱਚੀ ਹਜ਼ਾਰ ਤੋਂ ਆਪਣਾ ਬਿਜ਼ਨਸ ਸਟਾਰਟ ਕਰ ਸਕਦੇ ਹੋ ਕੱਪੜੇ ਵਗੈਰਾ ਦਾ। ਉਸ ਤੋਂ ਬਾਅਦ ਮੁਨਾਫਾ ਜੋ ਉਹਦੇ ਵਿੱਚ ਤੀਹ ਪਰਸੈਂਟ ਤੋਂ ਲੈ ਕੇ ਸੱਠ ਪਰਸੈਂਟ ਤੱਕ ਤੁਹਾਨੂੰ ਮਿਲ ਜਾਣਾ ਹੈ, ਓਕੇ ਨਾ, ਇਹਦੇ ਵਿੱਚ। ਇਸ ਇਸ ਤੋਂ ਬਾਅਦ ਨੈਕਸਟ ਜੋ ਆਪਣਾ ਪੁਆਇੰਟ ਹੈ, ਟਿਪ ਜੋ ਆਪਣਾ ਹੈ ਕਿ ਇਹ ਟਿਪ ਜਾਣ ਕੇ ਐਡ ਕੀਤਾ ਆ, ਤੁਸੀਂ ਨਾ ਆਪਣਾ ਜੋ ਇੰਸਟਾਗ੍ਰਾਮ ਆ ਅਤੇ YouTube ਰਾਹੀਂ ਆਨਲਾਈਨ ਪ੍ਰਮੋਸ਼ਨ ਕਰੋ ਤਾਂ ਕਿ ਗਾਹਕ ਵਧਣ। ਤੁਸੀਂ ਦੇਖਿਓ, ਚਾਰ ਹਜ਼ਾਰ ਪੰਜ ਹਜ਼ਾਰ ਦੇ ਕੇ ਲੋਕੀ ਨਾ ਪ੍ਰਮੋਸ਼ਨ ਕਰਵਾ ਲੈਂਦੇ ਆ, ਠੀਕ ਹੈ। ਹੁਣ ਹੁਣ ਸਾਡੇ ਕੋਲ ਫੋਲੋਅਰਸ ਵਧੀਆ ਆ, ਮੇਰੇ ਕੋਲ ਉੱਨੀ ਹਜ਼ਾਰ ਸਬਸਕ੍ਰਾਈਬਰ ਆ ਅਤੇ ਓਬਵੀਅਸਲੀ ਅੱਜ ਮੈਂ ਇੱਕ ਵੀ ਪ੍ਰਮੋਸ਼ਨ ਕਰਾਂ ਤਾਂ ਦਸ ਹਜ਼ਾਰ ਤੋਂ ਥੱਲੇ ਦਾ ਪ੍ਰਮੋਸ਼ਨ ਨਹੀਂ ਕਰੂੰਗਾ, ਠੀਕ ਆ। ਇਸੇ ਤਰੀਕੇ ਨਾਲ ਮੈਂ ਆਪ ਵੀ ਕਮਾ ਲੂੰਗਾ ਅਤੇ ਜਿਹਦਾ ਪ੍ਰਮੋਸ਼ਨ ਕਰਨਾ ਉਹ ਵੀ ਕਮਾ ਲੈਂਦੇ ਆ। ਉਸ ਤੋਂ ਬਾਅਦ ਨੈਕਸਟ ਜੋ ਆਪਣਾ ਹੈ ਕਾਫੀ ਸ਼ਾਪ, ਕਾਫੀ ਸ਼ਾਪ ਹੋ ਗਿਆ ਅਤੇ ਫਾਸਟ ਫੂਡ ਕੈਫੇ। ਕਹਿੰਦੇ ਜਾਣਕਾਰੀ ਦੇ ਲਈ, ਯੂਥ ਅਤੇ ਦਫ਼ਤਰੀ ਲੋਕਾਂ ਵਿੱਚ ਕਾਫੀ ਅਤੇ ਫਾਸਟ ਫੂਡ ਦਾ ਬਹੁਤ ਸ਼ੌਕ ਹੁੰਦਾ ਹੈ। ਨਿਵੇਸ਼ ਦੋ ਲੱਖ ਤੋਂ ਅੱਠ ਲੱਖ, ਮੁਨਾਫਾ ਹਰ ਆਈਟਮ 'ਤੇ ਚਾਲੀ ਪਰਸੈਂਟ ਤੱਕ ਪ੍ਰੋਫਿਟ। ਟਿਪ: ਚੰਗੀ ਸੇਵਾ ਅਤੇ ਹਾਈਜਨ ਨਾਲ ਗਾਹਕਾਂ ਦੀ ਵਿਸ਼ਵਾਸ ਜਿੱਤੋ। ਹੁਣ ਇਹਦੇ ਵਿੱਚ ਜੋ ਤੁਹਾਨੂੰ ਕੰਮ ਸਟਾਰਟ ਕਰਨ ਲਈ ਦੋ ਲੱਖ ਮੈਕਸਿਮਮ ਵਧੀਆ ਇੱਕ ਤਿਆਰ ਕਰਨ ਲਈ ਰੈਸਟਰੂਮ, ਹੈ ਨਾ ਵੀ, ਅਤੇ ਮੈਂ ਤੁਹਾਨੂੰ ਬੇਸਿਕਲੀ ਕਹਿ ਸਕਦਾ ਕਿ ਤੁਸੀਂ ਪੱਚੀ ਤੋਂ ਤੀਹ ਹਜ਼ਾਰ ਵਿੱਚ ਵੀ ਆਪਣਾ ਬਿਜ਼ਨਸ ਸਟਾਰਟ ਕਰ ਸਕਦੇ ਹੋ। ਪਰ ਥੋੜ੍ਹਾ ਜਿਹਾ ਨੋਰਮਲੀ ਪਹਿਲਾਂ ਬੰਦਾ ਹੈ ਨਾ ਵੀ ਇਕੱਲਾ ਚਾਹ ਬਰੈਡ ਜਾਂ ਨੋਰਮਲੀ ਸਟਾਰਟ ਕਰਦਾ ਆ। ਜੇ ਤੁਸੀਂ ਵਧੀਆ ਇੱਕ ਸੈਟਅਪ ਤਿਆਰ ਕਰਨਾ ਚਾਹੁੰਦੇ ਹੋ, ਦੋ ਲੱਖ ਤੋਂ ਅੱਠ ਲੱਖ ਦੇ ਵਿੱਚ ਬਣ ਜਾਣਾ ਆ।
ਇਸ ਤੋਂ ਬਾਅਦ ਨੈਕਸਟ ਹੈ ਸੈਲੂਨ ਅਤੇ ਸਪਾ। ਕਹਿੰਦੇ ਜਾਣਕਾਰੀ ਲਈ ਸ਼ਹਿਰਾਂ ਵਿੱਚ ਗਰੂਮਿੰਗ ਸੇਵਾਵਾਂ ਦੀ ਬਹੁਤ ਮੰਗ ਹੈ, ਖਾਸ ਕਰ ਯੂਥ ਵਿੱਚ। ਤੁਹਾਨੂੰ ਪਤਾ ਹੀ ਆ ਲੋਕਾਂ ਦੇ ਟ੍ਰੈਂਡ ਕਿੱਦਾਂ ਦੇ ਚੱਲ ਰਹੇ ਅੱਜ ਕੱਲ੍ਹ, ਲੋਕ ਫੈਸ਼ਨ ਕਿੰਨਾ ਕਰ ਰਿਹਾ, ਸਭ ਕੁਝ ਕਰ ਰਿਹਾ। ਕਹਿੰਦੇ ਸ਼ਹਿਰਾਂ ਵਿੱਚ ਹੈ ਨਾ ਵੀ ਨਿਵੇਸ਼ ਜੋ ਹੈ ਤਿੰਨ ਲੱਖ ਤੋਂ ਲੈ ਕੇ ਦਸ ਲੱਖ, ਮੁਨਾਫਾ ਜੋ ਮਹੀਨਾਵਾਰ ਪੰਜਾਹ ਹਜ਼ਾਰ ਤੋਂ ਲੈ ਕੇ ਦੋ ਲੱਖ ਤੱਕ। ਟਿਪ ਜੋ ਹੈ ਲੋਇਲਟੀ ਕਾਰਡ ਜਾਂ ਮੈਂਬਰਸ਼ਿਪ ਪਲਾਨ ਲਗਾਓ ਤਾਂ ਕਿ ਰੈਗੂਲਰ ਗਾਹਕ ਬਣੇ ਰਹਿਣ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੇਰਾ ਇੱਕ ਫਰੈਂਡ ਆ ਜਿਹਨੇ ਸਲੂਨ ਦਾ ਕੰਮ ਸਟਾਰਟ ਕੀਤਾ ਸੀ, ਆਈ I think ਦੋ ਹਜ਼ਾਰ ਬਾਈ ਤੇਈ 'ਚ ਕੀਤਾ ਸੀ ਉਹਨੇ ਸਟਾਰਟ। ਤਾਂ ਉਹਨੇ ਇੱਕ ਲੱਖ ਰੁਪਏ ਖਰਚ ਕੀਤਾ ਸੀ ਅਤੇ ਬਹੁਤ ਵਧੀਆ ਮਸਤ ਸੈਲੂਨ ਬਣ ਗਿਆ ਸੀ। ਅਤੇ ਉਹਦੀ ਜੋ ਆਈ ਨੋ ਮੈਂ ਇਨਕਮ ਵੀ ਥੋੜ੍ਹਾ ਜਿਹਾ ਦੱਸ ਦਿੰਦਾ ਤੁਹਾਨੂੰ ਹਿੰਟ ਜਿਹਾ, ਪੰਦਰਾਂ ਸੌ ਤੋਂ ਪਲੱਸ ਹੀ ਹੁੰਦਾ ਸੀ ਕਮਾਈ। ਅਤੇ ਹੁਣ ਵੀ ਆਈ ਨੋ ਮੈਂ ਮੈਨੂੰ ਇੰਨਾ ਨਹੀਂ ਪਤਾ ਪੱਕਾ, ਪਰ ਪੰਦਰਾਂ ਸੌ ਪਲੱਸ ਹੀ ਆ ਉਹਦਾ ਡੇਲੀ ਦਾ। ਬਾਕੀ ਤੁਸੀਂ ਆਪਣੇ ਲੈਵਲ ਦੇ ਹਿਸਾਬ ਨਾਲ ਸੋਚ ਸਕਦੇ ਹੋ, ਤੁਸੀਂ ਪੰਜਾਹ ਹਜ਼ਾਰ ਤੱਕ ਲਗਾ ਕੇ ਵੀ ਆਪਣਾ ਕੰਮ ਸਟਾਰਟ ਕਰ ਸਕਦੇ ਹੋ ਅਤੇ ਨੋਰਮਲੀ ਘਰ ਘਰ ਤੋਂ ਵੀ ਕੰਮ ਸਟਾਰਟ ਕਰ ਸਕਦੇ ਹੋ ਆਪਣਾ। ਇਸ ਤੋਂ ਬਾਅਦ ਹੈ, ਕਿਉਂਕਿ ਮੇਰੇ ਫਰੈਂਡ ਨੇ ਪਹਿਲਾਂ ਘਰ ਤੋਂ ਹੀ ਸਟਾਰਟ ਕੀਤਾ ਸੀ, ਘਰੇ ਮਤਲਬ ਕਟਿੰਗ ਵਗੈਰਾ ਕਰਿਆ ਕਰਦਾ ਸੀ, ਕੁਰਸੀ 'ਤੇ ਬਿਠਾਲ ਕੇ ਕੈ ਸ਼ੀਸ਼ਾ ਫੜਾ ਦਿੰਦਾ ਸੀ ਅਤੇ ਕੈਂਚੀ ਵਗੈਰਾ ਰੱਖਿਆ ਸੀ ਉਹਨੇ, ਅਸਤਰਾ ਵਗੈਰਾ ਬਸ। ਇਸ ਤੋਂ ਬਾਅਦ ਹੈ ਮੋਬਾਈਲ ਐਕਸੈਸਰੀਜ਼ ਅਤੇ ਰਿਪੇਅਰ ਸਟੋਰ। ਜਾਣਕਾਰੀ ਲਈ ਹਰ ਕਿਸੇ ਕੋਲ ਮੋਬਾਈਲ ਹੁੰਦਾ ਹੈ, ਇਸ ਲਈ ਰਿਪੇਅਰ ਅਤੇ ਐਕਸੈਸਰੀਜ਼ ਦੀ ਮੰਗ ਹਮੇਸ਼ਾ ਰਹਿੰਦੀ ਹੈ। ਨਿਵੇਸ਼ ਜੋ ਹੈ ਕਹਿੰਦੇ ਇੱਕ ਲੱਖ ਤੋਂ ਲੈ ਕੇ ਤਿੰਨ ਲੱਖ, ਮੁਨਾਫਾ ਚਾਲੀ ਪਰਸੈਂਟ ਤੱਕ ਮਾਰਜਿਨ। ਅਤੇ ਟਿਪ ਆ ਚਾਰਜਰ, ਕੇਸ, ਗਲਾਸ ਹੋ ਗਿਆ, ਹੈੱਡਫੋਨ ਵਰਗੇ ਆਈਟਮ ਬਲਕ ਵਿੱਚ ਖਰੀਦੋ। ਮਤਲਬ ਇਹ ਨਾ ਮਤਲਬ ਆਪਾਂ ਇਹ ਕਹਿ ਸਕਦੇ ਹਾਂ ਜਾਂ ਇੱਕੋ ਸਟੋਕ ਵਿੱਚ ਤੁਸੀਂ ਜਦੋਂ ਖਰੀਦੋਗੇ ਨਾ, ਤੁਹਾਨੂੰ ਬਹੁਤ ਹੀ ਸਸਤਾ ਪੈਣਾ ਹੈ, ਬਹੁਤ ਹੀ, ਅਤੇ ਤੁਸੀਂ ਵਧੀਆ ਤਰੀਕੇ ਨਾਲ ਸੇਲ ਕਰ ਸਕਦੇ ਹੋ। ਇਸ ਤੋਂ ਬਾਅਦ ਨੈਕਸਟ ਆਪਣਾ ਪੁਆਇੰਟ ਹੈ ਆਰਗੈਨਿਕ ਫੂਡ ਅਤੇ ਗਰੋਸਰੀ ਸਟੋਰ। ਕਹਿੰਦੇ ਜਾਣਕਾਰੀ ਲਈ ਆਪਾਂ ਗੱਲ ਕਰਦੇ ਹਾਂ, ਹੈਲਥ ਕੌਂਸ਼ੀਅਸ ਲੋਕ ਹੁਣ ਆਰਗੈਨਿਕ ਸਮਾਨ ਖਰੀਦਣ 'ਚ ਦਿਲਚਸਪੀ ਲੈ ਰਹੇ ਹਨ। ਨਿਵੇਸ਼ ਜੋ ਹੈ ਦੋ ਲੱਖ ਤੋਂ ਲੈ ਕੇ ਛੇ ਲੱਖ ਤੱਕ ਆ ਜਾਣਾ ਹੈ। ਮੁਨਾਫਾ ਜੋ ਹੈ ਪੱਚੀ ਪਰਸੈਂਟ ਤੋਂ ਲੈ ਕੇ ਪੰਜਾਹ ਪਰਸੈਂਟ ਤੱਕ ਮਾਰਜਿਨ। ਟਿਪ ਜੋ ਹੈ ਲੋਕਲ ਫਾਰਮਰਾਂ ਨਾਲ ਟਾਈ ਅਪ ਕਰਕੇ ਤਾਜ਼ਾ ਸਮਾਨ ਵੇਚੋ। ਓਕੇ ਨਾ? ਇਹ ਇਹਦੇ ਵਿੱਚ ਨਾ ਪਤਾ ਕੀ ਕਰਨਾ ਤੁਸੀਂ, ਇਹ ਪੁਆਇੰਟ ਬਹੁਤ ਹੀ ਇੰਪੋਰਟੈਂਟ ਆ। ਜਿਨ੍ਹਾਂ ਕੋਲ ਇੱਕ ਤੋਂ ਦੋ ਖੇਤ ਆ ਨਾ, ਉਹ ਆਪਣਾ ਸਬਜ਼ੀ ਵਗੈਰਾ ਦਾ ਕੰਮ ਸਟਾਰਟ ਕਰ ਸਕਦਾ। ਤੁਸੀਂ ਬਲੀਵ ਨਹੀਂ ਕਰੋਗੇ, ਮੈਂ ਵੀ ਇੱਕ ਟਾਈਮ ਸਟਾਰਟ ਕੀਤਾ ਸੀ ਐਕਸਪੀਰੀਅੰਸ ਦੇ ਲਈ, ਬਹੁਤ ਵਧੀਆ ਕਮਾਈ ਹੈ, ਬਹੁਤ ਵਧੀਆ, ਕੋਈ ਸੋਚ ਵੀ ਨਹੀਂ ਸਕਦਾ ਆ। ਇਸ ਤੋਂ ਬਾਅਦ ਤੁਹਾਡੇ ਲਈ ਨਾ ਐਕਸਟਰਾ ਟਿਪ ਜੋ ਮੈਂ ਤੁਹਾਨੂੰ ਕਿਹਾ ਸੀ ਉਹ ਇਹ ਆ, ਜੋ ਆਪਣੇ ਵੱਲੋਂ ਐਡ ਕੀਤਾ ਅਲੱਗ ਤੋਂ, ਜਿਹਦੇ ਵਿੱਚ ਨਾ ਮਤਲਬ ਕੁਛ ਪੈਸੇ ਪਹਿਲਾਂ ਨਹੀਂ ਲਗਾਉਣੇ ਪੈਂਦੇ ਆ ਇੰਨੇ। ਹੁਣ ਸੋਸ਼ਲ ਮੀਡੀਆ ਮਾਰਕੀਟਿੰਗ ਕਰੋ, ਇੰਸਟਾਗ੍ਰਾਮ, ਫੇਸਬੁੱਕ ਐਡਸ। ਹੁਣ ਤੁਸੀਂ ਕਹੋਗੇ ਕਿ ਬਈ ਅਸੀਂ ਇੱਥੋਂ ਮਾਰਕੀਟਿੰਗ ਕਰਾਂਗੇ, ਉਹਦੇ ਲਈ ਪੈਸੇ ਲੱਗਣੇ। ਨਹੀਂ, ਤੁਸੀਂ ਇੱਕ ਕੰਟੈਂਟ 'ਤੇ ਲਗਭਗ ਛੇ ਮਹੀਨੇ ਪਲੱਸ ਕੰਮ ਕਰੋ। ਜੇ ਜਦੋਂ ਤੁਸੀਂ ਕੰਟੈਂਟ ਵਾਇਰਲ ਹੋ ਗਿਆ ਤੁਹਾਡਾ ਅਤੇ ਸਬਸਕ੍ਰਾਈਬਰ ਮਤਲਬ ਕੇ ਦੇ ਵਿੱਚ ਆ ਗਿਆ, ਦਸ ਹਜ਼ਾਰ, ਪੰਦਰਾਂ ਹਜ਼ਾਰ, ਵੀਹ ਹਜ਼ਾਰ, ਇੱਕ ਲੱਖ, ਤੁਸੀਂ ਪ੍ਰਮੋਸ਼ਨ ਕਰਨਾ ਸਟਾਰਟ ਕਰ ਦੋਗੇ ਤਾਂ ਇਸ ਤੋਂ ਵੀ ਕਮਾਈ ਹੁੰਦੀ ਹੈ। ਇਸ ਤੋਂ ਬਾਅਦ ਹੈ ਗਾਹਕਾਂ ਨੂੰ ਲੋਇਲ ਬਣਾਉਣ ਲਈ ਛੋਟਾ ਅਤੇ ਆਫਰ ਲਗਾਓ। ਮੰਨ ਲਓ ਤੁਹਾਡਾ ਕੋਈ ਵੀ ਕੈਫੇ ਆ, ਕੋਈ ਦੁਕਾਨ ਹੈ, ਕੋਈ ਕੋਈ ਵੀ ਕੰਮ ਆ, ਹੈ ਨਾ ਵੀ, ਉਹਦੇ ਵਿੱਚ ਆਫਰ ਜ਼ਰੂਰ ਲਗਾਓ। ਹੁਣ ਕਈ ਬੰਦੇ ਨਾ ਦੇਖਿਆ ਮੈਂ ਤੁਹਾਨੂੰ ਅਤੇ ਇਹ ਇਹ ਆਫਰ ਵਗੈਰਾ ਲਾਉਂਦੇ ਰਹਿੰਦੇ ਆ ਕਿ ਮਤਲਬ ਜੇ ਦੀਵਾਲੀ ਵਗੈਰਾ ਹੋ ਗਿਆ, ਦੇਖੋ ਕਿੰਨੇ ਆਫਰ ਲਾ ਦਿੰਦੇ ਆ ਕਿ ਤੁਸੀਂ ਮੇਰੇ ਦੁਕਾਨ 'ਤੇ ਇੱਕ ਫੋਨ ਲਓਗੇ ਤਾਂ ਪੰਜ ਗਿਫਟ ਫਰੀ ਆ ਤੁਹਾਨੂੰ। ਸੋ ਇਹਦੇ ਕਰਕੇ ਗ੍ਰਾਹਕ ਵੱਧਦੇ ਆ। ਇਸ ਤੋਂ ਬਾਅਦ ਹੈ ਕਸਟਮਰ ਸਰਵਿਸ 'ਤੇ ਧਿਆਨ ਦਿਓ, ਕਿਉਂਕਿ ਸ਼ਹਿਰ ਵਿੱਚ ਮੁਕਾਬਲਾ ਵੱਧ ਹੁੰਦਾ ਹੈ। ਦੇਖੋ, ਤੁਹਾਨੂੰ ਪਤਾ ਹੀ ਆ ਸ਼ਹਿਰਾਂ ਵਿੱਚ ਕਿੱਦਾਂ ਦੇ ਦੁਕਾਨ ਹੁੰਦੇ ਆ, ਸਾਫ਼ ਸੁਥਰੇ, ਵਧੀਆ ਵਧੀਆ, ਹੈ ਨਾ ਵੀ, ਇਸੇ ਤਰੀਕੇ ਨਾਲ। ਸੋ ਆਈ ਨੋ, ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗਿਆ ਹੋਣਾ। ਜੇਕਰ ਵੀਡੀਓ ਵਧੀਆ ਲੱਗਿਆ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖ ਲਿਓ। Okay, bye, take care, keep smiling.